ਅੱਜ ਉੱਥੇ ਬਾਬਾ ਜੀ ਉਹ ਲਾਠੀ ਚਾਰਜ ਹੋਇਆ ਨਾ, ਪੁਲਿਸ ਵੱਲੋਂ ਰੋਕਿਆ ਗਿਆ ਏ, ਕੀ ਕਹੋਗੇ? ਤੇ ਉਰੇ ਵੀ ਗੋਲੇ ਚੱਲੇ ਨੇ।
ਦੇਖੋ, ਦੋ ਸਾਲ ਹੋ ਗਏ ਤੇ ਹਿਲਜੁਲ ਤਾਂ ਹੋਣੀ ਸੀਗੀ ਤੇ ਸਰਕਾਰ ਵੀ ਸਾਡੇ ਨਾਲ ਧੱਕਾ ਕਰਦੀ ਹੈ, ਕਿਉਂਕਿ ਕਾਨੂੰਨ ਦੀ ਉਲੰਘਣਾ ਸਰਕਾਰ ਕਰ ਰਹੀ ਹੈ, ਅਸੀਂ ਨਹੀਂ ਕਰ ਰਹੇ। ਅਸੀਂ ਜਾਬਤੇ ਦੇ ਵਿੱਚ ਵੀ ਬੈਠੇ ਹਾਂ। ਭਾਈ ਜਗਤਾਰ ਸਿੰਘ ਹਵਾਰਾ ਦੇ ਸਾਨੂੰ ਆਦੇਸ਼ ਆ ਵੀ ਤੁਸੀਂ ਪੀਸਫੁਲੀ ਕਰਨਾ, ਰੋਸ ਕਰਨਾ, ਮੁਜ਼ਾਹਰਾ ਕਰਨਾ, ਸ਼ਾਂਤੀ ਦੇ ਵਿੱਚ ਰਹਿ ਕਰਨਾ ਤੇ ਕੋਈ ਹੱਲਾ ਗੋਲਾ ਨਹੀਂ ਕਰਨਾ। ਅਸੀਂ ਉਸ ਦੇ ਵਿੱਚ ਬੈਠੇ ਹਾਂ। ਪਹਿਲਾ ਜੱਥਾ ਗਿਆ, ਉਹਨਾਂ ਨੇ ਜਿਹੜਾ ਉੱਥੇ ਬਿਠਾ ਕੇ ਤਰਤਾਲੀ ਦੇ ਵਿੱਚ ਗ੍ਰਿਫਤਾਰੀ ਹੋ ਗਈ। ਜਦੋਂ ਦੂਜਾ ਜੱਥਾ ਗਿਆ, ਉਹਦੇ ਵਿੱਚ ਉਹਨਾਂ ਨੇ ਲਾਠੀ ਚਾਰਜ ਕਰਤਾ। ਫਿਰ ਅਸੀਂ ਉਹਨਾਂ ਦੇ ਮਗਰ ਗਏ, ਉਹਨਾਂ ਨੂੰ ਵਾਪਸ ਲਿਆਂਦਾ ਸਾਰਿਆਂ ਨੂੰ। ਤੇ ਜਦੋਂ ਅਸੀਂ ਆਉਂਦੇ ਸਾਨੂੰ ਇਹ ਹੋ ਗਿਆ ਵੀ ਕਿਤੇ ਮੋਰਚੇ ਤੇ ਨਾ ਹਮਲਾ ਹੋਵੇ। ਉਹੀ ਕੋਈ ਗੱਲ ਹੋ ਗਈ, ਇੱਧਰ ਮੋਰਚੇ ਤੇ ਹਮਲਾ ਹੋ ਗਿਆ, ਗੋਲੇ ਗੋਲਾ ਵੀ ਛੱਡੇ ਗਏ ਸੀ, ਪਾਣੀ ਦੀਆਂ ਬੁਛਾੜਾਂ ਵੀ ਮਾਰੀਆਂ ਗਈਆਂ। ਤੇ ਸਰਕਾਰ ਨੂੰ ਫਿਰ ਅਸੀਂ ਹੁਣ ਕਿਹਾ ਵੀ ਤੁਸੀਂ ਆਪਣੇ ਬੰਦੇ ਪਿੱਛੇ ਕਰ ਲਓ, ਮਜਬੂਰ ਸਾਨੂੰ ਨਾ ਕਰੋ। ਅਸੀਂ ਇੱਥੇ ਹੈ ਨਹੀਂ ਸੀ, ਸਾਡੀ ਗੈਰ ਮੌਜੂਦਗੀ ਦੇ ਵਿੱਚ ਜਿਹੜਾ ਮੋਰਚੇ ਤੇ ਹਮਲਾ ਹੋਇਆ ਤੇ ਹੁਣ ਅਸੀਂ ਮੋਰਚਾ ਸੰਭਾਲ ਲਿਆ। ਹੁਣ ਸ਼ਾਂਤੀ ਜਿਹੜੀ ਉਹ ਜਿਹੜਾ ਹੈਗਾ ਮੋਰਚਾ ਚੜ੍ਹਦੀ ਕਲਾ ਦੇ ਵਿੱਚ ਆ ਤੇ ਸਾਰਾ ਕੁਝ ਉਹ ਪਿੱਛੇ ਹਟ ਗਿਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਗੱਲਬਾਤ ਰਾਹੀਂ ਉਹਨਾਂ ਜਿਹੜੇ ਸਾਡੇ ਬੰਦੇ ਫੜੇ ਨੇ ਉਹਨਾਂ ਨੂੰ ਰਿਹਾ ਕਰਨ ਨੂੰ ਕਿਹਾ।
ਬੰਦੇ ਸਾਰੇ ਕਿੰਨੇ ਫੜੇ ਬੰਦੇ, ਕਿੰਨੇ ਫੜੇ ਗਏ ਜੀ ਬੰਦੇ?
ਇਹ ਹੁਣ ਸਾਨੂੰ ਗਿਣਤੀ ਦਾ ਕੋਈ ਪਤਾ ਨਹੀਂ ਹੈਗਾ ਵੀ ਕਿੰਨੇ ਕੁ ਨੇ।
ਬਾਕੀ ਜਿਹੜੇ ਬਿਠਾ ਰਹੇ ਸੀ ਬੱਸਾਂ ਦੇ ਵਿੱਚ, ਉਹ ਛੱਡ ਵੀ ਵਿੱਚ ਕਈਆਂ ਨੂੰ ਛੱਡਿਆ ਵੀ ਗਿਆ ਹੈ ਨਾ?
ਇਹ ਸਾਨੂੰ ਨਹੀਂ ਪਤਾ। ਇੱਕ ਵਾਰੀ ਤਾਂ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਆ, ਜਦੋਂ ਛੱਡਣਗੇ ਸਾਡੇ ਕੋਲੇ ਆਉਣਗੇ, ਜਿੰਨਾ ਚਿਰ ਸਾਡੇ ਕੋਲੇ ਨਹੀਂ ਆਉਂਦੇ। ਆ ਦੇਖੋ, ਆ ਗੋਲੇ ਛੱਡੇ ਨੇ,
ਇਹ ਉਹ ਗੁਰੂ ਗ੍ਰੰਥ ਸਾਹਿਬ ਕੇ ਲਾਗ ਤੇ ਮਿਲਿਆ ਜੀ।
ਇਹ ਦੇਖੋ ਸਾਡੇ ਘੋੜਿਆਂ ਦੇ ਵਿੱਚੋਂ ਵੀ ਗਏ ਨੇ, ਇਹ ਘੋੜਿਆਂ ਦੇ ਵਿੱਚ ਸਾਡੇ ਘੋੜੇ ਬੰਨੇ ਨੇ ਇੱਥੇ ਤੇ ਗੁਰੂ ਸਾਹਿਬ ਦੇ ਕੋਲੇ ਵੀ ਉੱਤੇ ਵੀ ਸਾਰੇ ਆਲੇ ਦੁਆਲੇ ਸਾਰੇ ਧੂੰਆਂ ਧਾਰ ਇੱਥੇ ਕਰਤਾ, ਨਹੀਂ ਦਿਸਦਾ ਸੀ ਕੁਛ।
ਨਹੀਂ, ਮਤਲਬ ਪਹਿਲ ਉਹਨਾਂ ਵੱਲੋਂ ਕੀਤੀ ਗਈ, ਉਹ ਤਾਂ ਸ਼ਾਂਤਮਈ ਬੈਠੇ ਸੀ ਸਾਰੇ ਨਾ ਉਹ, ਪਰ ਜਿਹੜਾ
ਇਸੇ ਕਰ ਇੱਥੇ ਦੇਖੋ ਅਸੀਂ ਇੱਥੇ ਮੌਜੂਦ ਨਹੀਂ ਸੀ ਜਦੋਂ ਇਹ ਗੋਲਾਬਾਰੀ ਹੋਈ ਹੈ।
ਹੂੰ ਹੂੰ ਤੇ ਜਥੇਬੰਦੀਆਂ ਜਿਹੜੀਆਂ, ਜਿਹੜੇ ਕ੍ਰਾਂਤੀਕਾਰੀ ਦੇ ਕ੍ਰਾਂਤੀਕਾਰੀ ਪ੍ਰਧਾਨ ਵੀ ਆਏ ਸੀ ਦਰਸ਼ਨਪਾਲ ਜੀ, ਹੋਰ ਜਥੇਬੰਦੀਆਂ ਵੀ ਜਿਹੜੇ ਕਿਸਾਨ ਜਥੇਬੰਦੀਆਂ ਨੇ ਸਾਥ ਦੇ ਰਹੀਆਂ ਨੇ ਮੋਰਚੇ ਦਾ, ਇਕੱਠ ਵੱਧ ਰਿਹਾ ਇਸ ਮੋਰਚੇ ਤੇ?
ਹਾਂਜੀ, ਦੇਖੋ ਇਕੱਠ ਤਾਂ ਵਧਣਾ ਹੀ ਸੀ। ਅੱਜ ਪੂਰੇ ਜਿਹੜਾ ਪ੍ਰਸ਼ਾਸਨ ਆ, ਸਰਕਾਰ, ਉਹਨੇ ਸਾਡੇ ਬੰਦੇ ਤੇ ਕਿਸਾਨ ਆਗੂ ਸੀ, ਪੰਥਕ ਆਗੂ ਸੀਗੇ, ਜੇ ਸਮਾਜ ਸੇਵੀ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰਤਾ ਜਾਂ ਉਹਨਾਂ ਨੂੰ ਪੁਲਿਸ ਫੜ ਕੇ ਲੈ ਗਈ ਆ।
ਹੂੰ
ਥਾਂ ਥਾਂ ਤੇ ਜਿਹੜੀਆਂ ਕਾਫਲੇ ਸੀ ਰੋਕੇ ਗਏ ਆ, ਇਸ ਤੱਕ ਨਹੀਂ ਪਹੁੰਚੇ ਤਾਂ ਫਿਰ ਵੀ ਉਹਨਾਂ ਦੇ ਰੋਕਣ ਦੇ ਬਾਵਜੂਦ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਨੌਜਵਾਨ ਇੱਥੇ ਆਏ ਨੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਇਦੋਂ ਤਕੜਾ ਜਿਹੜਾ ਹੈਗਾ ਪ੍ਰਦਰਸ਼ਨ ਕਰਾਂਗੇ। ਮਹਾਪੰਚਾਇਤ ਪੱਚੀ ਜਨਵਰੀ ਨੂੰ ਇੱਥੇ ਸੱਦੀ ਹੈ।
ਅੱਛਾ ਜੀ, ਪੱਚੀ ਜਨਵਰੀ ਨੂੰ ਮਹਾਪੰਚਾਇਤ ਹੋਣੀ ਹੈ।
ਬਿਲਕੁਲ,
ਅਸੀਂ ਜਦੋਂ ਰਸਤੇ ਵਿੱਚ ਆ ਰਹੇ ਸੀਗੇ ਨਾ, ਲਾਂਡਰਾਂ ਜਦੋਂ ਆਉਂਦੇ ਆਪਾਂ ਸਰਹੰਦ ਤੋਂ ਚੁੰਨੀ ਵੱਲ ਨੂੰ ਆਉਂਦੇ, ਚੁੰਨੀ ਉਹ ਕਹਿੰਦੇ ਚੁੰਨੀ ਰੋਕਿਆ ਗਿਆ ਜਿਹੜੇ ਇੱਧਰ ਨੂੰ,
ਮੈਂ ਕਿਹਾ ਸਾਰੇ ਥਾਵੇਂ ਚੁੰਨੀ ਕੀ ਇੱਥੇ ਆ ਉਰੇ ਅੰਬ ਸਾਹਿਬ ਰੋਕ ਤੇ, ਨੇੜੇ ਨੇੜੇ ਖਰੜ ਰੋਕ ਤੇ, ਨੇੜੇ ਨੇੜੇ ਆਲੇ ਦੁਆਲੇ ਨਾਕੇ ਲਾਤੇ ਇਹਨਾਂ ਨੇ ਬਹੁਤ, ਫਿਰ ਵੀ ਵੱਡੀ ਗਿਣਤੀ ਵਿੱਚ ਸੰਗਤ ਆਈ ਆ।
ਮਤਲਬ ਮਤਲਬ ਕੁਝ ਤਾਂ ਤਾਂ ਹੀ ਨਹੀਂ ਇਕੱਠ ਹੋਏ, ਨਹੀਂ ਇਕੱਠ ਹੋਰ ਜ਼ਿਆਦਾ ਹੋਣ ਦੀ ਕਾਂ।
ਵੱਡਾ ਦੇਖੋ ਹੋਣਾ ਸੀ ਇਕੱਠ। ਅਸੀਂ ਸਾਰਿਆਂ ਜਿਹੜੇ ਇੱਥੇ ਆਏ ਨੌਜਵਾਨ ਸਾਰਿਆਂ ਨੂੰ ਅਸੀਂ ਜੀਓ ਆਇਆਂ, ਸਾਰਾ ਧੰਨਵਾਦ ਕਰਦੇ ਹਾਂ।
ਹੁਣ ਜਿਹੜੇ ਪੱਚੀ ਦੀ ਪੰਚਾਇਤ ਆ, ਫਿਰ ਉਹ ਚ ਕੀ ਫੈਸਲਾ ਲਿਆ ਜਾਵੇਗਾ ਜੀ?
ਇਹ ਹੁਣ ਆਉਣ ਵਾਲਾ ਸਮਾਂ ਦੱਸੂਗਾ।
ਠੀਕ ਹੈ ਜੀ, ਸਾਡੇ ਨਾਲ ਮੌਜੂਦ ਸੀਗੇ ਬਾਬਾ ਰਾਜਾ ਰਾਜ ਸਿੰਘ ਜੀ ਤੇ ਮੈਂ ਅਮਰਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ। ਧੰਨਵਾਦ।
ਫਿਰ ਧਰ।